ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ। SGPC ਨੂੰ ਲੈ ਕੇ ਬਹੁਤ ਅਹਿਮ ਖਬਰ ਆ ਕਿ ਜਿੱਥੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ SGPC ਦੇ ਵੱਲੋਂ ਜਾਂ ਫਿਰ ਸਿੱਖ ਸੰਗਤਾਂ ਦੇ ਵੱਲੋਂ ਬਹੁਤ ਵੱਡੇ ਪੱਧਰ ਤੇ ਸ਼ਰਧਾ ਅਤੇ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ, ਪਰ ਇਸ ਸਭ ਦੇ ਵਿਚਾਲੇ SGPC ਦਾ YouTube channel suspend ਕਰ ਦਿੱਤਾ ਗਿਆ। ਹਾਲਾਂਕਿ ਇਸ ਦੀ ਜਿਹੜੀ SGPC ਦੇ ਪ੍ਰਧਾਨ ਹੈ ਐਡਵੋਕੇਟ Harjinder Singh Dhami, ਉਹਨਾਂ ਦੇ ਵੱਲੋਂ ਨਿਖੇਧੀ ਵੀ ਕੀਤੀ ਗਈ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਆ ਕਿ ਸ਼ਤਾਬਦੀ ਸਮਾਗਮਾਂ ਵਿਚਾਲੇ ਅਜਿਹੀ ਹਰਕਤ ਕਰਨੀ ਠੀਕ ਨਹੀਂ ਆ। ਉਹਨਾਂ ਇਹ ਵੀ ਗੱਲ ਆਖੀ ਆ ਕਿ ਲੱਖਾਂ ਸੰਗਤਾਂ ਘਰ ਬੈਠ ਕੇ ਜਿਹੜਾ ਦਰਸ਼ਨ ਦਿਦਾਰੇ ਕਰਦੀਆਂ ਸੀ, ਜਿਸ ਤਰੀਕੇ ਲਾਈਵ ਪ੍ਰੋਗਰਾਮ ਨੇ ਜਿਹੜੇ ਜਾਂ ਫਿਰ ਨਗਰ ਕੀਰਤਨ ਆ ਜਿਹੜਾ SGPC ਦੇ YouTube channel ਦੇ ਉੱਪਰ ਚਲਾਇਆ ਜਾਂਦਾ ਸੀ, ਪਰ ਇਸ ਵਕਤ YouTube ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਿਆ। ਇੱਕ ਹਫ਼ਤੇ ਦੇ ਲਈ SGPC ਦਾ YouTube channel suspend ਕੀਤਾ ਗਿਆ। ਗਾਈਡਲਾਈਨਸ ਦੀ ਉਲੰਘਣਾ ਕਰਨ ਦੇ ਜਿਹੜਾ ਇਹ ਮਾਮਲੇ ਦੇ ਵਿੱਚ ਜਿਹੜਾ ਇਹ ਸਸਪੈਂਡ ਕੀਤਾ ਗਿਆ। ਦਰਅਸਲ ਇਹ ਵੀ ਪਤਾ ਲੱਗਿਆ, ਕੁਝ ਖਬਰ ਆ ਰਹੀ ਹੈ ਕਿ SGPC ਦੇ YouTube channel ਦੇ ਉੱਪਰ ਕੁਝ ਵੀਡੀਓਜ਼ ਅਪਲੋਡ ਕੀਤੀਆਂ ਜਾਂਦੀਆਂ ਨੇ ਜਾਂ ਇੱਕ ਵੀਡੀਓ ਅਪਲੋਡ ਕੀਤੀ ਜਾਂਦੀ ਹੈ ਜਿਸ ਦੇ ਵਿੱਚ ਜੋ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਨੂੰ ਲੈ ਕੇ ਜਾਂ ਫਿਰ ਉਸ ਮੌਕੇ ਦੀ ਮੌਜੂਦਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕਤਲ ਨੂੰ ਲੈ ਕੇ ਕੁਝ ਵੀਡੀਓ ਪੈਂਦੀ ਹੈ, ਤੇ ਜਿਸ ਵੀਡੀਓ ਨੂੰ ਲੈ ਕੇ ਜਿਹੜਾ ਇਹ ਗੱਲ ਆਖੀ ਗਈ ਹੈ YouTube ਦੇ ਵੱਲੋਂ ਕਿ ਗਾਈਡਲਾਈਨ ਦੀ ਉਲੰਘਣਾ ਕੀਤੀ ਹੈ, ਤੇ ਇਸ ਕਰਕੇ ਫਿਰ SGPC ਦਾ YouTube channel ਜਿਹੜਾ ਸਸਪੈਂਡ ਕਰ ਦਿੱਤਾ ਗਿਆ, ਯਾਨੀ ਕਿ ਬੰਦ ਕਰ ਦਿੱਤਾ ਗਿਆ। ਯਾਨੀ ਕਿ ਇਸ ਵਕਤ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ SGPC ਦੇ ਵੱਲੋਂ ਬਹੁਤ ਵੱਡੇ ਪੱਧਰ ਤੇ ਸ਼ਰਧਾ ਅਤੇ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ, ਇੱਥੋਂ ਤੱਕ ਕਿ ਤਕਰੀਬਨ ਮਹੀਨੇ ਡੇਢ ਮਹੀਨੇ ਤੋਂ ਜਿਹੜਾ ਇੱਕ ਅਸਾਮ ਤੋਂ ਚੱਲਿਆ ਹੋਇਆ ਨਗਰ ਕੀਰਤਨ ਆ ਪੂਰੇ ਦੇਸ਼ ਭਰ ਦੇ ਵਿੱਚ ਘੁੰਮ ਕੇ ਅਨੰਦਪੁਰ ਸਾਹਿਬ ਪਹੁੰਚਣਾ, ਤੇ ਉਸ ਨਗਰ ਕੀਰਤਨ ਦਾ ਜਿਹੜਾ ਲਾਈਵ ਟੈਲੀਕਾਸਟ ਆ, ਬ੍ਰੌਡਕਾਸਟਿੰਗ ਆ ਜਿਹੜੀ, ਉਹ ਵੀ SGPC ਦੇ YouTube channel ਦੇ ਉੱਪਰ ਦਿਖਾਈ ਜਾਂਦੀ ਸੀ, ਜਾਂ ਫਿਰ ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਜਿਹੜਾ ਉਸ ਧਰਤੀ ਦੇ ਉੱਪਰ ਜਿੰਨੇ ਵੀ ਜਿਹੜੇ ਧਾਰਮਿਕ ਪ੍ਰੋਗਰਾਮ ਨੇ ਸ਼ਹੀਦੀ ਸ਼ਤਾਬਦੀ ਸਮਾਗਮ ਨੂੰ ਲੈ ਕੇ ਕੀਤੇ ਜਾਂਦੇ ਨੇ, ਸਾਰੇ ਸਮਾਗਮ ਇਸ SGPC ਦੇ YouTube channel ਦੇ ਉੱਪਰ ਲਾਈਵ ਟੈਲੀਕਾਸਟ, ਯਾਨੀ ਕਿ ਜਿਹੜੀਆਂ ਸੰਗਤਾਂ ਘਰ ਬੈਠੀਆਂ ਨੇ ਉਹਨਾਂ ਨੂੰ ਲਾਈਵ ਦਰਸ਼ਨ ਕਰਵਾਏ ਜਾਣੇ ਸੀ। ਪਰ ਇਸ ਸਭ ਦੇ ਵਿਚਾਲੇ ਅਹਿਮ ਖਬਰ ਆ ਕਿ SGPC ਦਾ YouTube channel suspend ਕਰ ਦਿੱਤਾ ਗਿਆ। ਹਾਲਾਂਕਿ ਇਸ ਗੱਲ ਦੀ ਜਿਹੜੀ ਨਿਖੇਧੀ ਆ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਵੀਰ ਸਿੰਘ ਹੋਣਾ ਦੁਆਰਾ ਵੀ ਕੀਤੀ ਗਈ। SGPC ਦੇ ਪ੍ਰਧਾਨ ਐਡਵੋਕੇਟ Harjinder Singh Dhami ਉਹਨਾਂ ਨੇ ਇਸ ਗੱਲ ਦੀ ਨਿਖੇਧੀ ਕੀਤੀ। ਉਹਨਾਂ ਕਿਹਾ ਕਿ ਸ਼ਹੀਦੀ ਸ਼ਤਾਬਦੀ ਸਮਾਗਮਾਂ ਵਿਚਾਲੇ ਅਜਿਹੀ ਹਰਕਤ ਕਰਨੀ ਠੀਕ ਨਹੀਂ ਹੈ। ਉਹ ਕਹਿੰਦੇ ਕਿ ਲੱਖਾਂ ਸੰਗਤਾਂ ਘਰ ਬੈਠ ਕੇ ਹੀ ਜਿਹੜਾ ਇਸ ਮਾਧਿਅਮ ਦੇ ਰਾਹੀਂ ਜਿਹੜਾ ਦਰਸ਼ਨ ਕਰਦੀਆਂ ਸੀ। YouTube channel ਨੂੰ ਫਿਲਹਾਲ ਇੱਕ ਹਫ਼ਤੇ ਦੇ ਲਈ YouTube ਦੇ ਵੱਲੋਂ SGPC ਦੇ YouTube channel ਨੂੰ ਸਸਪੈਂਡ ਕੀਤਾ ਗਿਆ। ਦਰਅਸਲ ਇਹ ਗੱਲ ਆਖੀ ਗਈ ਆ ਕਿ YouTube ਦੀਆਂ ਗਾਈਡਲਾਈਨਸ ਦੀ ਉਲੰਘਣਾ ਕੀਤੀ ਗਿਆ। ਦਰਅਸਲ ਪਤਾ ਇਹ ਵੀ ਲੱਗ ਰਿਹਾ ਕਿ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਨੂੰ ਲੈ ਕੇ ਕੋਈ ਵੀਡੀਓ ਅਪਲੋਡ ਹੋਈ ਸੀ ਜਾਂ ਲਾਈਵ ਹੋਈ ਸੀ, ਤੇ ਉਸ ਦੇ ਵਿੱਚ ਜਿਹੜੀ ਉਸ ਮੌਕੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਹੋਏ ਕਤਲ ਨੂੰ ਲੈ ਕੇ ਵੀ ਕੁਝ ਜਿਹੜੇ ਸ਼ਬਦ ਨੇ ਉਹ ਆਖੇ ਜਾਂਦੇ ਨੇ। ਪਰ ਇਸ ਵਕਤ ਦੀ ਇਹ ਗੱਲ ਅਹਿਮ ਆ ਕਿ ਅਗਲਾ ਆਉਣ ਵਾਲਾ ਹਫ਼ਤਾ ਜਾਂ ਆਹ ਹਫ਼ਤਾ ਬੇਹੱਦ ਅਹਿਮ ਆ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਜੀ ਦਾ ਜਿਹੜਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਹੈ, SGPC ਦੇ ਵੱਲੋਂ ਸ਼ਰਧਾ ਅਤੇ ਸਤਿਕਾਰ ਦੇ ਨਾਲ ਪੂਰੇ ਦੇਸ਼ ਪੱਧਰ ਦੇ ਵਿੱਚ, ਖਾਸ ਤੌਰ ਤੇ ਜਿਹੜਾ ਜੋ ਜੋ ਖਾਲਸੇ ਦੀ ਜਿਹੜੀ ਧਰਤੀ ਹੈ ਅਨੰਦਪੁਰ ਸਾਹਿਬ, ਉੱਥੇ ਮਨਾਇਆ ਜਾਣਾ, ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾਇਆ ਜਾਣਾ, ਤੇ ਜਿਸ ਦਾ ਸਾਰਾ ਲਾਈਵ ਟੈਲੀਕਾਸਟ ਆ ਜਿਹੜਾ ਇਸੇ SGPC ਦੇ YouTube channel ਦੇ ਉੱਪਰ ਦਿਖਾਇਆ ਜਾਣਾ ਸੀ। ਪਰ ਇਸ ਵਕਤ ਇਹ ਅਹਿਮ ਖਬਰ ਆ ਕਿ ਇੱਕ ਹਫ਼ਤੇ ਦੇ ਲਈ ਇਹ ਚੈਨਲ ਬੰਦ ਕਰ ਦਿੱਤਾ ਗਿਆ, ਤੇ ਨਾਲ ਇਸ ਗੱਲ ਦੀ ਫਿਰ ਨਿਖੇਧੀ SGPC ਪ੍ਰਧਾਨ ਐਡਵੋਕੇਟ Harjinder Singh Dhami ਉਹਨਾਂ ਨੇ ਕੀਤੀ। ਉਹਨੇ ਗੱਲ ਆਖੀ ਕਿ ਸ਼ਤਾਬਦੀ ਸਮਾਗਮਾਂ ਵਿਚਾਲੇ ਅਜਿਹੀ ਹਰਕਤ ਕਰਨੀ ਠੀਕ ਨਹੀਂ ਆ। ਹੋਰ ਕੀ ਕੁਝ ਕਹਿਣਾ SGPC ਪ੍ਰਧਾਨ ਐਡਵੋਕੇਟ Harjinder Singh Dhami ਉਹਨਾਂ ਦਾ, ਆਓ ਦੇਖਦੇ ਹਾਂ।
YouTube channel ਬੰਦ ਕਰਕੇ।
ਦੇਖੋ ਦੇਖੋ ਬੇਨਤੀ ਇਹ ਆ, ਆ ਜਿਹੜਾ ਸਮਾਂ ਆ, ਇਹ ਸਮਾਂ ਕਿਉਂਕਿ ਸ਼ਤਾਬਦੀ ਦਾ ਉਨੱਤੀ ਤਰੀਕ ਤੱਕ, ਜੇ ਕਿਤੇ ਕੋਈ ਕਾਰਜ ਸੀ ਸਾਡੇ ਧਿਆਨ ਵਿੱਚ ਲਿਆ ਕੇ ਬੰਦ ਕਰ ਦੇ ਤੇ ਵੱਖਰੀ ਗੱਲ ਸੀ, ਪਰ ਮੈਂ ਸਮਝਦਾ ਜਿਹੜਾ ਸਮਾਂ ਸ਼ਤਾਬਦੀ ਦਾ ਚੱਲ ਰਿਹਾ, ਇਹਦੇ ਵਿੱਚ ਇਹੋ ਜਿਹੇ ਜਿਹੜੇ ਐਕਸ਼ਨ ਕਰਨੇ, ਉਹ ਮੈਂ ਸਮਝਦਾ ਇੱਕ ਹੋਰ ਸੱਟ ਲਾਉਣ ਦੇ ਤੁੱਲ ਆ। ਸੋ ਨਹੀਂ ਸੀ ਚਾਹੀਦਾ ਕਿ ਆਹ ਸ਼ਤਾਬਦੀ ਦੌਰਾਨ ਕੋਈ ਇਦਾਂ ਦਾ ਐਕਸ਼ਨ ਕੀਤਾ ਜਾਵੇ।
YouTube channel ਬੰਦ ਕਰਕੇ।
ਦੇਖੋ।